ਬਟਾਲਾ ਦੇ 임ਲੀ ਮੁਹੱਲੇ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਸਕੂਟਰੀ ਤੇ ਆਏ ਅਨੰਪਛਾਤੇ ਵੱਲੋਂ ਕੋਈ ਤਮਾਕੇ ਵਾਲੀ ਚੀਜ਼ ਛੁੱਟੀ ਤਾਂ ਤਮਾਕਾਏ ਨ ਜ਼ਬਰਦਸਤ ਹੋਇਆ ਕਿ ਪੂਰੇ ਇਲਾਕੇ ਵਿੱਚ ਉਸ ਦੀ ਆਵਾਜ਼ ਗਈ ਗਨੀਮਤ ਰਹੀ ਕਿ ਕਿਸੇ ਵੀ ਜਾਨੀ ਮਾਲੀ ਨੁਕਸਾਨ ਦਾ ਬਚਾ ਰਿਹਾ ਤਮਾਕੇ ਦੀ ਆਵਾਜ਼ ਸੁਣ ਕੇ ਪੂਰੇ ਇਲਾਕੇ ਦੇ ਲੋਕ ਸੜਕਾਂ ਤੇ ਆ ਗਏ ਇਸ ਮੌਕੇ ਚਸ਼ਮਦੀਦ ਨੇ ਕਿਹਾ ਕਿ ਸਕੂਟੀ ਤੇ ਇੱਕ ਵਿਅਕਤੀ ਮੂੰਹ ਬੰਨ ਕੇ ਆਇਆ ਤੇ ਉਸਨੇ ਕੋਈ ਚੀਜ਼ ਛੁੱਟੀ ਜਿਸ ਦੀ ਆਵਾਜ਼ ਬਹੁਤ ਜ਼ਿਆਦੀ ਸੀ ਇਸੇ ਹੀ ਮੁਹੱਲੇ ਦੇ ਐਡਵੋਕੇਟ ਚੰਦਨ ਚੰਦਨ ਨੇ ਕਿਹਾ ਕਿ ਸਾਡਾ ਘਰ ਗਲੀ ਦੇ ਅੰਦਰ ਹੈ ਜਦੋਂ ਤਮਾਕਾ ਹੋਇਆ ਆਵਾਜ਼ ਬਹੁਤ ਜਿਆਦੀ ਸੀ ਜਿਸ ਦੇ ਨਾਲ ਦਹਿਸ਼ਤ ਵਾਲਾ ਮਾਹੌਲ ਬਣ ਗਿਆ ਜਿਸ ਰਸਤੇ ਤੇ ਇਹ ਤਮਾਕਾ ਹੋਇਆ ਹੈ ਇਹ ਰਸਤਾ ਇਤਿਹਾਸਿਕ ਗੁਰਦੁਆਰਾ ਕੰਦ ਸਾਹਿਬ ਨੂੰ ਰਸਤਾ ਜਾਂਦਾ ਹੈ ਅਤੇ ਸਿੱਧ ਸ਼ਕਤੀ ਪੀਠ ਮੰਦਿਰ ਕਾਲੀ ਦਵਾਰੇ ਨੂੰ ਰਸਤਾ ਜਾਂਦਾ ਹੈ 6 April ਨੂੰ Ram Navami ਦਾ ਤਿਉਹਾਰ ਆ ਰਿਹਾ ਹੈ ਕਿਸੇ ਸ਼ਰਾਰਤੀ ਅਨਸਰ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਟਣਿਆਂ ਤੇ ਗਿਆ ਹਲੋ ਆਂਕ ਤੁਰ ਇੱਕ ਸਕੂਟਰੀ ਆਈ ਤੇ ਐਤੇ ਉਹਨੇ ਕੁਝ ਹੱਥ ਜਿਹੇ ਛੁੱਟਿਆ ਤੇ ਉਹ ਨੌਲੇ ਸਪੀਡ ਚ ਇੱਧਰ ਚੱਲ ਗਿਆ ਬਾਅਦ ਚ ਫਿਰ ਥੋੜੀ ਦਿਰ ਬਾਅਦ ਚ ਨਾਲ ਹੀ ਨਾਲ ਹੀ ਆਇਆ ਫਿਰ ਇੱਧਰ ਨੂੰ ਸਪੀਡ ਚ ਗੱਡੀ ਕੇ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੇ ਮੂੰਠੇ ਉਹਨੇ ਸਕੂਟਰੀ ਦੇ ਗੇਰ ਖਿਆਦਾ ਐਂ ਫੜਿਆ ਤੇ ਨਾਲ ਹੀ ਐਂ ਛੁੱਟਦਾ ਬਸ ਫਿਰ ਨਾਲ ਹੀ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਹਾਂ ਕੀ ਲੱਗਾ ਕੀ ਹੋਇਆ ਉਹ ਜਿੱਦਾਂ ਕਿਸ ਨੇ ਗ੍ਰਨੇਡਸ ਧਿਆੰਦਾ ਉਹਦਾ ਹੀ ਚੀਜ਼ਾਂ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਿਆਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੂਪੀਟਰ ਸਕੂਟੀ ਤੇ ਹੀ ਬਰਾਊਨ ਰੰਗ ਦੀ ਨੰਬਰ ਹਾਂਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਕੀ ਹੋਇਆ ਕੀ ਮਾਹੌਲ ਕੀ ਬਣਿਆ ਤੇ ਮਾਹੌਲ ਹੈ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਮ ਨੋਮੀ ਹੈ ਕੁਈ 9:00 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸੱڈن ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀ ਤੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ੁੱਟੀ ਹੈ ਜਿਦਾ ਕਿ ਬਲਾਸਟ ਇਦਾਂ ਆਇਆ ਜਿਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਲਈ ਸਹਿਮ ਗਿਆ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਏ ਹੋਏ ਰੋਡ ਕਨੈਕਟ ਕਰਦੀ ਅਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ ਇਹ ਕੋਈ دہشتਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇਡਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਕਿੰਨੀ ਕਵਾਕ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਆ ਥੋੜਾ ਜਿਹਾ ਕੰਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਾਇਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਆ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਆ